ਜ਼ਿਮਨੀ ਚੋਣਾਂ ਹੋਈਆਂ ਨੇ। ਦੱਸ ਦਈਏ ਕਿ ਚਾਰ ਸੀਟਾਂ ਦੇ ਉੱਪਰ ਅੱਜ VOTING ਹੋਈ ਹੈ, ਜਿਨ੍ਹਾਂ ਦੇ ਵਿੱਚ ਗਿੱਦੜਬਾਹਾ ਹੌਟ ਸੀਟ ਹੈ। ਉੱਥੇ ਹੀ ਜੇਕਰ ਚੱਬੇਵਾਲ ਦੀ ਗੱਲ ਕਰੀਏ, ਉੱਥੇ VOTING ਹੋਈ ਆ, ਬਰਨਾਲਾ ਦੇ ਵਿੱਚ VOTING ਹੋਈ ਆ ਤੇ ਡੇਰਾ ਬਾਬਾ ਨਾਨਕ। ਦੱਸ ਦਈਏ ਕਿ ਅੱਜ ਸਵੇਰ ਤੋਂ ਜਿਹੜੀ VOTING ਸ਼ੁਰੂ ਹੋਈ ਸੀ, ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ ਸੀ ਤੇ ਹੁਣ ਸਮਾਂ ਜਿਹੜਾ ਸਮਾਪਤ ਹੋ ਚੁੱਕਿਆ, ਵੋਟਾਂ ਪੈ ਚੁੱਕੀਆਂ ਨੇ, ਨਤੀਜਿਆਂ ਦੀ ਵਾਰੀ ਹੈ। ਹੁਣ ਸਭ ਨੂੰ ਨਤੀਜਿਆਂ ਦੀ ਉਡੀਕ ਰਹੇਗੀ। ਤੀਹ ਤਰੀਕ ਨੂੰ ਨਤੀਜੇ ਜਿਹੜੇ ਐਲਾਨੇ ਜਾਣਗੇ। ਤਾਂ ਦੱਸ ਦਈਏ ਕਿ ਟੱਕਰ ਹੈ ਜਿਹੜੀ ਉਹ ਕਈ ਥਾਵਾਂ ਦੇ ਉੱਪਰ ਫਸਵੀਂ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਹੌਟ ਸੀਟਾਂ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਦੋਵੇਂ ਹੌਟ ਸੀਟਾਂ ਮੰਨੀਆਂ ਜਾ ਰਹੀਆਂ ਨੇ। ਉੱਥੇ ਹੀ ਬਰਨਾਲਾ ਅਤੇ ਚੱਬੇਵਾਲ ਦੇ ਵਿੱਚ ਵੀ ਜਿਹੜਾ ਮੁਕਾਬਲਾ ਉਹ ਫਸਮਾ ਰਹਿ ਸਕਦਾ। ਤਾਂ ਵੱਡੀ ਖਬਰ ਹੈ, ਚਾਰ ਸੀਟਾਂ ਦੇ ਉੱਪਰ ਫਾਈਟ ਹੋਈ ਆ ਤੇ ਮੁਕਾਬਲੇ ਦੀ ਜੇਕਰ ਗੱਲ ਕਰੀਏ, ਚਾਰੋਂ ਸੀਟਾਂ ਦੇ ਉੱਪਰ ਜਿਹੜਾ ਫਸਮਾ ਮੁਕਾਬਲਾ ਰਹਿ ਸਕਦਾ। ਪਰ ਸਭ ਤੋਂ ਅਹਿਮ ਹੈ ਕਿ ਜਿਹੜੀਆਂ ਹੌਟ ਸੀਟਾਂ ਨੇ, ਜਿਨ੍ਹਾਂ ਦੇ ਵਿੱਚ ਡੇਰਾ ਬਾਬਾ ਨਾਨਕ ਹੈ ਤੇ ਗਿੱਦੜਬਾਹਾ ਦੋਵੇਂ ਹੌਟ ਸੀਟਾਂ ਨੇ, ਇਹਨਾਂ ਸੀਟਾਂ ਦੀ ਜੇਕਰ ਗੱਲ ਕਰੀਏ ਤਾਂ ਕਿਹੜਾ ਉਮੀਦਵਾਰ ਬਾਜੀ ਮਾਰੇਗਾ, ਇਸ ਨੂੰ ਲੈ ਕੇ ਅਜੇ ਤੱਕ ਕੋਈ ਵੀ ਸਪਸ਼ਟ ਜਿਹੜਾ ਅੰਕੜਾ ਸਾਹਮਣੇ ਨਹੀਂ ਆ ਸਕਿਆ ਜਾਂ ਕਹਿ ਲਈਏ ਕਿ ਕੋਈ ਵੀ ਇੱਕ ਕਿਆਸ ਰਾਈ ਨਹੀਂ ਲੱਗ ਸਕੀ ਕਿ ਕਿਹੜਾ ਉਮੀਦਵਾਰ ਬਾਜੀ ਮਾਰੇਗਾ। ਹਾਲਾਂਕਿ ਜੇਕਰ ਲੋਕਾਂ ਦੀ ਗੱਲ ਕਰੀਏ ਜਾਂ ਆਮ ਲੋਕਾਂ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦਾ ਇੱਕ ਜ਼ਰੂਰ ਇਹ ਕਹਿਣਾ ਹੁੰਦਾ ਕਿ ਦੋਵਾਂ ਸੀਟਾਂ ਦੇ ਉੱਪਰ ਕਾਂਗਰਸੀ ਉਮੀਦਵਾਰ ਹਾਵੀ ਰਹਿ ਸਕਦੇ ਆ ਜਾਂ ਕਹਿ ਲਈਏ ਕਿ ਕਾਂਗਰਸ ਦੇ ਗੜ੍ਹ ਨੇ, ਦੋਵੇਂ ਸੀਟਾਂ ਕਾਂਗਰਸ ਦਾ ਗੜ੍ਹ ਰਹਿ ਚੁੱਕੀਆਂ ਨੇ ਤੇ ਦੋਵਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਂਗਰਸ ਦੇ ਬਾਜੀ ਮਾਰਨ ਦੀ ਉਮੀਦ ਆ। ਉੱਥੇ ਹੀ ਜੇਕਰ ਚੱਬੇਵਾਲ ਅਤੇ ਬਰਨਾਲਾ ਦੀ ਗੱਲ ਕਰੀਏ ਤਾਂ ਦੋਵਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਜਿਹੜੇ ਉਹ ਬਾਜੀ ਮਾਰ ਸਕਦੇ ਆ। ਤੇ ਜੇਕਰ ਅੰਕੜਿਆਂ ਦੀ ਗੱਲ ਕਰੀਏ, VOTING ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਹਲਕੇ ਦੇ ਵਿੱਚ ਅੱਜ ਕਾਫੀ ਜ਼ਿਆਦਾ VOTING ਹੋਈ ਆ। ਪੰਜਾਬ ਦੇ ਵਿੱਚ ਜੇਕਰ ਸਭ ਤੋਂ ਵੱਧ ਵੋਟਾਂ ਪਈਆਂ ਨੇ ਤਾਂ ਉਹ ਗਿੱਦੜਬਾਹਾ ਸੀਟ ਦੇ ਉੱਪਰ ਪਈਆਂ। ਦੱਸੀ ਕਿ ਪੰਜ ਵਜੇ ਤੱਕ ਦਾ ਜੋ ਅੰਕੜਾ ਸੀ ਅਠੱਤਰ ਪੁਆਇੰਟ ਜ਼ੀਰੋ ਇੱਕ ਪਰਸੈਂਟ ਸੀ, ਤਾਂ ਅਠੱਤਰ ਪੁਆਇੰਟ ਜ਼ੀਰੋ ਇੱਕ ਪਰਸੈਂਟ ਲੋਕਾਂ ਨੇ ਪੰਜ ਵਜੇ ਤੱਕ ਵੋਟਾਂ ਪਾਈਆਂ ਸੀ ਤੇ ਇੱਥੇ ਸਭ ਤੋਂ ਜ਼ਿਆਦਾ VOTING ਹੋਈ ਆ। ਉੱਥੇ ਹੀ ਪੰਜ ਵਜੇ ਤੱਕ ਜਿਹੜੀ VOTING ਹੋਈ ਸੀ ਉਹ ਬਰਨਾਲਾ ਹਲਕੇ ਦੇ ਵਿੱਚ ਬਵੰਜਾ ਪੁਆਇੰਟ ਛੇ ਪਰਸੈਂਟ ਸੀ। ਡੇਰਾ ਬਾਬਾ ਨਾਨਕ ਦੇ ਵਿੱਚ ਦੂਜੇ ਨੰਬਰ ਦੇ ਉੱਪਰ VOTING ਹੋਈ ਆ ਉਨਾਹਠ ਪੁਆਇੰਟ ਅੱਠ ਪਰਸੈਂਟ ਤੇ ਚੱਬੇਵਾਲ ਦੇ ਵਿੱਚ ਅੜਤਾਲੀ ਪੁਆਇੰਟ ਇੱਕ ਪਰਸੈਂਟ ਲੋਕਾਂ ਦੇ ਵੱਲੋਂ ਵੋਟਾਂ ਜਿਹੜੀਆਂ ਪਾਈਆਂ ਗਈਆਂ ਨੇ। ਤਾਂ ਲੋਕਾਂ ਦੇ ਵੱਲੋਂ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ ਗਿਆ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪੋ ਆਪਣੇ ਹਲਕੇ ਦੇ ਬਾਰੇ ਜ਼ਰੂਰ ਜਾਣਕਾਰੀ ਦਿਓ। ਜੇਕਰ ਤੁਸੀਂ ਇਹਨਾਂ ਚਾਰਾਂ ਹਲਕਿਆਂ ਤੋਂ ਤੇ ਨਿਊਜ਼ ਦੇਖ ਰਹੇ ਹੋ ਤਾਂ ਆਪੋ ਆਪਣੇ ਹਲਕੇ ਦੇ ਕੀ ਹਾਲਾਤ ਨੇ ਉਹ ਜ਼ਰੂਰ ਕਮੈਂਟਾਂ ਦੇ ਵਿੱਚ ਬਿਆਨ ਕਰੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਅਹਿਮ ਮੁੱਦੇ ਨੇ ਜਿਨ੍ਹਾਂ ਨੂੰ ਤੁਸੀਂ ਪਹਿਲ ਦੇ ਆਧਾਰ ਦੇ ਉੱਪਰ ਹੱਲ ਕਰਵਾਉਣਾ ਚਾਹੁੰਦੇ ਹੋ ਜਾਂ ਤੁਹਾਡੇ ਮੁਤਾਬਕ ਕਿਹੜਾ ਉਮੀਦਵਾਰ ਤੁਹਾਡੇ ਹਲਕੇ ਦੇ ਵਿੱਚ ਅੱਗੇ ਚੱਲਦਾ ਹੋਇਆ ਨਜ਼ਰ ਆ ਰਿਹਾ। ਕਿਉਂਕਿ ਵੋਟਾਂ ਦੀ ਜਿਹੜੀ ਵਾਰੀ ਤੁਹਾਡੀ ਸੀ ਉਹ ਤੁਸੀਂ ਵੋਟਾਂ ਪਾ ਦਿੱਤੀਆਂ ਨੇ। ਹੁਣ ਜਿੱਤ ਤੋਂ ਬਾਅਦ ਜੋ ਕੰਮ ਕਰਨ ਦੀ ਜ਼ਿੰਮੇਵਾਰੀ ਹੋਏਗੀ ਉਹ ਉੱਥੋਂ ਚੁਣ ਕੇ ਆਉਣ ਵਾਲੇ ਵਿਧਾਇਕ ਦੀ ਹੋਏਗੀ। ਤਾਂ ਤੁਸੀਂ ਕਿਹੜੇ ਵਿਧਾਇਕ ਨੂੰ ਚੁਣਿਆ ਵਾ ਜਾਂ ਆਪੋ ਆਪਣੀ ਰਾਏ ਜ਼ਰੂਰ ਸਾਂਝੀ ਕਰੋ ਕਿ ਤੁਹਾਡੇ ਇਲਾਕੇ 'ਚ ਕਿਹੜਾ ਉਮੀਦਵਾਰ ਜਿੱਤ ਹਾਸਲ ਕਰ ਸਕਦਾ ਤੇ ਫਿਰ ਤੁਸੀਂ ਕਿਹੜੇ-ਕਿਹੜੇ ਕੰਮ ਨੇ ਜਿਹੜੇ ਆਪਣੇ ਹਲਕੇ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਕਿ ਇਹ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ, ਉਹ ਜ਼ਰੂਰ ਕਮੈਂਟਾਂ ਦੇ ਵਿੱਚ ਲਿਖੋ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ, ਕਿਉਂਕਿ ਕਾਫੀ ਜ਼ਿਆਦਾ ਦਿੱਕਤਾਂ ਸੀ। ਉੱਥੇ ਹੀ ਅਸੀਂ ਨਾਲ-ਨਾਲ ਤੁਹਾਨੂੰ ਦੋ ਹਜ਼ਾਰ ਬਾਈ ਦੇ ਜਿਹੜੇ ਅੰਕੜੇ ਆ ਉਹ ਵੀ ਸਾਂਝੇ ਕਰ ਰਹੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਵੋਟਾਂ ਪਈਆਂ ਸੀਗੀਆਂ ਉਸ ਸਮੇਂ ਕਿਹੜੇ-ਕਿਹੜੇ ਉਮੀਦਵਾਰ ਨੇ ਬਾਜੀ ਮਾਰੀ ਸੀ। ਤਾਂ ਦੋ ਹਜ਼ਾਰ ਬਾਈ ਦੀ ਜੇਕਰ ਗੱਲ ਕਰੀਏ ਤਾਂ ਬਰਨਾਲਾ ਦੇ ਵਿੱਚ ਮੀਤ ਹੇਅਰ ਨੇ ਜਿਹੜੀ ਬਾਜੀ ਮਾਰੀ ਸੀ। ਦੱਸ ਦਈਏ ਕਿ ਮੀਤ ਹੇਅਰ ਉਸ ਸੀਟ ਦੇ ਉੱਪਰ ਜੇਤੂ ਰਹੇ ਸਨ। ਉੱਥੇ ਹੀ ਜੇਕਰ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਜਿੱਤੇ ਸਨ। ਚੱਬੇਵਾਲ ਦੀ ਜੇਕਰ ਗੱਲ ਕਰੀਏ ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਉੱਥੇ ਹੀ ਡੇਰਾ ਬਾਬਾ ਨਾਨਕ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਹੁਣੀ ਜੇਤੂ ਰਹੇ ਸੀ। ਤਾਂ ਚਾਰ ਸੀਟਾਂ ਦੇ ਉੱਪਰ ਇਸ ਵਾਰ ਫਿਰ ਤੋਂ ਮੁਕਾਬਲਾ ਹੋਇਆ ਤੇ ਜੇਕਰ ਹੌਟ ਸੀਟਾਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਜਿਹੜੀ ਹੌਟ ਸੀਟ ਬਣੀ ਹੋਈ ਆ, ਉੱਥੇ ਹੀ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਸੀਟ ਹੈ ਜਿਹੜੀ ਉਹ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ, ਕਿਉਂਕਿ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਪਤਨੀ ਮੈਦਾਨ ਦੇ ਵਿੱਚ ਨੇ। ਦੂਜੇ ਪਾਸੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਗੁਰਦੀਪ ਸਿੰਘ ਰੰਧਾਵਾ ਨੇ ਜੋ ਮੈਦਾਨ ਦੇ ਵਿੱਚ ਨੇ। ਤਾਂ ਦੋਵੇਂ ਸੀਟਾਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਨੇ। ਉੱਥੇ ਹੀ ਸਭ ਤੋਂ ਜ਼ਿਆਦਾ ਜੇਕਰ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਇੱਥੇ ਇੱਕ ਹੋਰ ਉਮੀਦਵਾਰ ਜਿਹੜੇ ਬੀਜੇਪੀ ਦੇ ਵੱਲੋਂ ਮੈਦਾਨ ਦੇ ਵਿੱਚ ਨੇ ਉਹ ਨੇ ਰਵੀ ਕਰਨ ਸਿੰਘ ਕਾਹਲੋਂ। ਦੱਸਦੇ ਕਿ ਪਿਛਲੀ ਵਾਰ ਉਹ ਦੂਜੇ ਨੰਬਰ ਦੇ ਉੱਪਰ ਰਹੇ ਸਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਹਨਾਂ ਨੇ ਚੋਣ ਲੜੀ ਸੀ। ਉਸ ਤੋਂ ਬਾਅਦ ਉਹ ਪਾਰਟੀ ਬਦਲਦੇ ਨੇ, ਬੀਜੇਪੀ ਦੇ ਵਿੱਚ ਆਉਂਦੇ ਨੇ, ਬੀਜੇਪੀ ਦੇ ਵੱਲੋਂ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਆ ਤੇ ਇਸ ਵਾਰ ਫਿਰ ਤੋਂ ਰਵੀ ਕਰਨ ਸਿੰਘ ਕਾਹਲੋਂ ਮੈਦਾਨ ਦੇ ਵਿੱਚ ਨੇ। ਉੱਥੇ ਹੀ ਜੇਕਰ ਚੱਬੇਵਾਲ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਸੋਹਣ ਸਿੰਘ ਠੰਡਲ ਮੈਦਾਨ ਦੇ ਵਿੱਚ ਨੇ ਬੀਜੇਪੀ ਦੇ ਵੱਲੋਂ। ਚੱਬੇਵਾਲ ਸੀਟ ਦੇ ਉੱਪਰ ਜੋ ਪਿਛਲੀ ਵਾਰ ਜੇਤੂ ਵਿਧਾਇਕ ਰਹੇ ਸਨ ਡਾਕਟਰ ਰਾਜਕੁਮਾਰ ਚੱਬੇਵਾਲ, ਉਹ ਹੁਸ਼ਿਆਰਪੁਰ ਤੋਂ ਐਮਪੀ ਬਣ ਚੁੱਕੇ ਨੇ। ਉਹਨਾਂ ਦੇ ਬੇਟੇ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਗਿਆ। ਇਸ਼ਾਂਕ ਚੱਬੇਵਾਲ ਆਮ ਆਦਮੀ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚ ਨੇ। ਉੱਥੇ ਹੀ ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਰਣਜੀਤ ਕੁਮਾਰ ਹੁਣਾਂ ਨੂੰ ਟਿਕਟ ਦਿੱਤੀ ਗਿਆ। ਬਰਨਾਲੇ ਦੀ ਜੇਕਰ ਗੱਲ ਕਰ ਲਈਏ ਤਾਂ ਬਰਨਾਲਾ ਦੇ ਵਿੱਚ ਜੋ ਹਰਿੰਦਰ ਸਿੰਘ ਧਾਲੀਵਾਲ ਨੇ ਉਹ ਮੈਦਾਨ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੇ ਵੱਲੋਂ, ਕਾਲਾ ਢਿੱਲੋਂ ਕਾਂਗਰਸ ਦੇ ਵੱਲੋਂ ਨੇ, ਕੇਵਲ ਢਿੱਲੋਂ ਬੀਜੇਪੀ ਦੇ ਵੱਲੋਂ ਮੈਦਾਨ 'ਚ ਨੇ। ਉੱਥੇ ਹੀ ਗੁਰਦੀਪ ਬਾਠ ਇੱਥੇ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ। ਤੇ ਅਹਿਮ ਚੀਜ਼ ਇਹ ਹੈ ਕਿ ਇਹਨਾਂ ਸੀਟਾਂ ਦੇ ਉੱਪਰ ਕਾਫੀ ਜ਼ਿਆਦਾ ਫਸਵੀਂ ਟੱਕਰ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਗਿੱਦੜਬਾਹਾ ਦੀ ਗੱਲ ਕਰੀਏ ਤਾਂ ਉੱਥੇ ਸੁਖਰਾਜ ਸਿੰਘ ਨਿਆਮੀਵਾਲਾ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ। ਤਾਂ ਇਹ ਅੰਕੜੇ ਵੀ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਕੁਝ ਸਮੇਂ ਤੱਕ ਅੰਕੜੇ ਨੇ ਜਿਹੜੇ ਉਹ ਵੀ ਸਾਹਮਣੇ ਆਉਣਗੇ ਕਿ ਕਿਹੜੀਆਂ-ਕਿਹੜੀਆਂ ਸੀਟਾਂ ਤੇ ਕਿਹੜੀ-ਕਿਹੜੀ ਪਾਰਟੀ ਬਾਜੀ ਮਾਰ ਸਕਦੀ ਹੈ। ਤਾਂ ਤੁਸੀਂ ਆਪੋ ਆਪਣੇ ਇਲਾਕੇ ਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ ਕਮੈਂਟਾਂ ਦੇ ਵਿੱਚ ਕਿ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਮੁਤਾਬਕ ਕਿਹੜਾ ਉਮੀਦਵਾਰ ਬਾਜੀ ਮਾਰ ਰਿਹਾ ਜਾਂ ਤੁਹਾਡੇ ਇਲਾਕੇ ਦੇ ਵਿੱਚ ਕਿਹੜੇ-ਕਿਹੜੇ ਕੰਮ ਹੋਣ ਵਾਲੇ ਨੇ, ਕਿਹੜੀਆਂ-ਕਿਹੜੀਆਂ ਤੁਹਾਡੇ ਇਲਾਕੇ ਦੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਚਾਹੁੰਦੇ ਹੋ ਕਿ ਪਹਿਲ ਦੇ ਆਧਾਰ ਦੇ ਉੱਪਰ ਕੰਮ ਹੋਣਾ ਚਾਹੀਦਾ, ਤਾਂ ਆਪੋ ਆਪਣੇ ਇਲਾਕੇ ਦੀ ਜਾਣਕਾਰੀ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੀ ਕਰੋ। ਤਾਂ ਇਸ ਸਮੇਂ ਜ਼ਿਮਨੀ ਚੋਣਾਂ ਦਾ ਅਖਾੜਾ ਜਿਹੜਾ ਭਖਿਆ ਹੋਇਆ ਸੀ ਉਹ ਵਿਰਾਮ ਉਸ ਦੇ ਉੱਪਰ ਲੱਗਿਆ, ਕਿਉਂਕਿ VOTING ਆ ਜਿਹੜੀ ਉਹ ਖਤਮ ਹੋ ਚੁੱਕੀ ਆ। ਸਵੇਰੇ ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਟਾਈਮ ਸੀ, ਛੇ ਵਜੇ ਤੱਕ ਵੋਟਾਂ ਪਈਆਂ ਨੇ ਤੇ ਹੁਣ ਤੇਈ ਤਰੀਕ ਨੂੰ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਤਾਂ ਵੱਡੀ ਖਬਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਤੇਈ ਤਰੀਕ ਨੂੰ ਨਤੀਜਿਆਂ ਦਾ ਐਲਾਨ ਹੋਏਗਾ, ਅੱਠ ਵਜੇ ਤੋਂ ਗਿਣਤੀ ਆ ਜਿਹੜੀ ਉਹ ਸ਼ੁਰੂ ਹੋਵੇਗੀ। ਤਾਂ ਦੱਸ ਦਈਏ ਕਿ ਜ਼ਿਮਨੀ ਚੋਣਾਂ ਦੇ ਲਈ ਪੰਜਾਬ ਦੇ ਵਿੱਚ ਵੋਟਾਂ ਪਈਆਂ ਨੇ, ਚਾਰ ਸੀਟਾਂ ਸੀ, ਚਾਰ ਸੀਟਾਂ ਦੇ ਉੱਪਰ VOTING ਹੋਈ ਆ। ਤੇ ਜੇਕਰ ਵੋਟ ਪਰਸੈਂਟੇਜ ਦੀ ਗੱਲ ਕਰੀਏ ਤਾਂ ਪੰਜ ਵਜੇ ਤੱਕ ਦੇ ਜਿਹੜੇ ਅੰਕੜੇ ਨੇ ਉਹਨਾਂ ਦੇ ਮੁਤਾਬਕ ਅਠੱਤਰ ਪੁਆਇੰਟ ਜ਼ੀਰੋ ਇੱਕ ਪਰਸੈਂਟ ਵੋਟਾਂ ਸਭ ਤੋਂ ਵੱਧ ਗਿੱਦੜਬਾਹਾ ਹਲਕੇ ਦੇ ਵਿੱਚ ਪਈਆਂ ਨੇ। ਉੱਥੇ ਹੀ ਦੂਜੇ ਨੰਬਰ ਦੇ ਉੱਪਰ ਡੇਰਾ ਬਾਬਾ ਨਾਨਕ ਦੇ ਵਿੱਚ ਉਨਾਹਠ ਪੁਆਇੰਟ ਅੱਠ ਪਰਸੈਂਟ ਵੋਟਾਂ, ਉਸ ਤੋਂ ਬਾਅਦ ਬਰਨਾਲਾ ਹਲਕੇ ਦੇ ਵਿੱਚ ਬਵੰਜਾ ਪੁਆਇੰਟ ਛੇ ਪਰਸੈਂਟ ਤੇ ਚੱਬੇਵਾਲ ਦੇ ਵਿੱਚ ਅੜਤਾਲੀ ਪੁਆਇੰਟ ਜ਼ੀਰੋ ਇੱਕ ਪਰਸੈਂਟ। ਤਾਂ ਇਹ ਪੰਜ ਵਜੇ ਤੱਕ ਦੇ ਅੰਕੜੇ ਆ ਜਿਹੜੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਫਾਈਨਲ ਜਿਹੜੇ ਅੰਕੜੇ ਛੇ ਵਜੇ ਤੱਕ ਦੇ ਉਹ ਵੀ ਜਲਦ ਤੁਹਾਡੇ ਤੱਕ ਪਹੁੰਚਾਵਾਂਗੇ। ਦੱਸ ਦਈਏ ਕਿ ਛੇ ਵਜੇ ਤੱਕ ਜਿਹੜੀ VOTING ਹੋਈ ਆ ਤਾਂ ਛੇ ਵਜੇ ਤੱਕ ਵੋਟਾਂ ਪਈਆਂ ਨੇ। ਤਾਂ ਵੱਡੀ ਖਬਰ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ VOTING ਪ੍ਰਕਿਰਿਆ ਜਿਹੜੀ ਖਤਮ ਹੋ ਚੁੱਕੀ ਆ, ਇਸ ਸਮੇਂ ਚਾਰ ਸੀਟਾਂ ਦੇ ਲਈ ਵੋਟਾਂ ਜਿਹੜੀਆਂ ਪਈਆਂ ਨੇ, ਚਾਰ ਸੀਟਾਂ ਦੇ ਉੱਪਰ VOTING ਪ੍ਰਕਿਰਿਆ ਖਤਮ ਹੋ ਚੁੱਕੀ ਆ। ਹਾਲਾਂਕਿ ਜਿਹੜੇ ਲੋਕ ਇਸ ਸਮੇਂ ਚਾਰ ਦੀਵਾਰੀ ਦੇ ਅੰਦਰ ਨੇ ਜਾਂ ਕਹਿ ਲਈਏ ਕਿ ਪੋਲਿੰਗ ਬੂਥ ਦੇ ਉੱਪਰ ਪਹੁੰਚੇ ਹੋਏ ਨੇ, ਉਹ ਲੋਕ ਆਪਣੀ ਵੋਟ ਦਾ ਭੁਗਤਾਨ ਕਰ ਸਕਦੇ ਆ, ਕਿਉਂਕਿ ਜੋ ਪੋਲਿੰਗ ਬੂਥ ਬਣਾਇਆ ਜਾਂਦਾ ਉਸ ਪੋਲਿੰਗ ਬੂਥ ਦੇ ਉੱਪਰ ਜਿਹੜੇ ਲੋਕ ਸਮੇਂ ਸੀਮਤ ਸਮੇਂ ਤੱਕ ਪਹੁੰਚ ਜਾਂਦੇ ਆ, ਯਾਨੀ ਕਿ ਛੇ ਵਜੇ ਤੱਕ ਪਹੁੰਚ ਜਾਂਦੇ ਆ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਸਕੂਲਾਂ ਦੀ ਚਾਰ ਦੀਵਾਰੀ ਵਾਲਾ ਜਿਹੜਾ ਗੇਟ ਹੁੰਦਾ ਉਹ ਬੰਦ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਜਿਸ ਕਮਰੇ ਦੇ ਵਿੱਚ ਵੋਟਾਂ ਪੈ ਰਹੀਆਂ ਹੁੰਦੀਆਂ ਨੇ ਉਸ ਥਾਂ ਦੇ ਉੱਪਰ ਜਿਹੜੀ VOTING ਪ੍ਰਕਿਰਿਆ ਵਾ ਉਹ ਜਾਰੀ ਰਹਿੰਦੀ ਆ। ਤਾਂ ਇਹ ਅੰਕੜਿਆਂ ਦੀ ਜੇਕਰ ਗੱਲ ਕਰੀਏ, ਜਿਹੜੇ ਅੰਕੜੇ ਨੇ ਉਹ ਪੰਜ ਵਜੇ ਤੱਕ ਦੇ ਨੇ, ਤਾਂ ਜਿਹੜੇ ਲੋਕ ਇਸ ਸਮੇਂ ਵੋਟਾਂ ਪਾਉਣ ਦੇ ਲਈ ਸਕੂਲ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਉਹ VOTING ਆਪਣੀ ਜਿਹੜੀ ਕੰਪਲੀਟ ਕਰ ਸਕਦੇ ਆ, ਵੋਟਾਂ ਜਿਹੜੀਆਂ ਉਹ ਪਾ ਸਕਦੇ ਆ। ਤਾਂ ਛੇ ਵਜੇ ਤੱਕ ਦਾ ਸਮਾਂ ਸੀ। ਹਾਲਾਂਕਿ ਜਿਹੜੇ ਲੋਕ ਹੁਣ ਉਸ ਚਾਰ ਦੀਵਾਰੀ ਦੇ ਅੰਦਰ ਨੇ, ਸਕੂਲ ਦੇ ਵਿੱਚ ਪਹੁੰਚੇ ਹੋਏ ਨੇ, ਉਹਨਾਂ ਦੀ ਜਿਹੜਾ ਅਧਿਕਾਰ ਆ ਉਹ ਜ਼ਰੂਰ ਵਰਤੋਂ ਦੇ ਵਿੱਚ ਹੈਗਾ, ਯਾਨੀ ਕਿ ਉਹ ਵੋਟ ਪਾ ਸਕਦੇ ਆ। ਤਾਂ ਹੁਣ ਅੰਕੜਿਆਂ ਦੀ ਜੇਕਰ ਗੱਲ ਕਰ ਲਈਏ ਤਾਂ ਦੋ ਹਜ਼ਾਰ ਬਾਈ ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰ ਰਿਹਾ। ਮੈਂ ਇੱਕ ਵਾਰ ਜ਼ਰੂਰ ਟੈਕਨੀਕਲ ਟੀਮ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਹਨਾਂ ਨੂੰ ਆਪਾਂ ਸਟਿਲ ਰੱਖੀਏ ਤਾਂ ਕਿ ਅੰਕੜੇ ਜਿਹੜੇ ਉਹ ਜ਼ਰੂਰ ਸਾਂਝੇ ਕਰ ਦਈਏ ਕਿ ਕਿੰਨੇ ਕਿੰਨੇ ਵੋਟਾਂ ਜਿਹੜੀਆਂ ਪਿਛਲੀ ਵਾਰ ਪਈਆਂ ਸੀ, ਕਿਹੜੇ ਕਿਹੜੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ। ਤਾਂ ਇੱਕ ਇੱਕ ਸੀਟ ਦਾ ਵੇਰਵਾ ਜਿਹੜਾ ਅਸੀਂ ਜ਼ਰੂਰ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿਹੜੀ ਸੀਟ ਦੇ ਉੱਪਰ ਪਿਛਲੀ ਵਾਰ ਇੱਥੋਂ ਕਿਹੜੇ ਉਮੀਦਵਾਰ ਨੇ ਜਿੱਤ ਹਾਸਲ ਕੀਤੀ ਸੀ ਤੇ ਕਿੰਨੀਆਂ ਕਿੰਨੀਆਂ ਵੋਟਾਂ ਪਈਆਂ ਸੀ, ਕਿੰਨੀ ਵੋਟ ਪਰਸੈਂਟੇਜ ਰਹੇਗੀ। ਤਾਂ ਇੱਕ ਇੱਕ ਸੀਟ ਦੀ ਜਾਣਕਾਰੀ ਜ਼ਰੂਰ ਦਵਾਂਗੇ ਤੁਹਾਨੂੰ। ਤਾਂ ਫਿਲਹਾਲ ਇਹ ਚਾਰੋਂ ਸੀਟਾਂ ਦਾ ਅਸੀਂ ਦੋ ਹਜ਼ਾਰ ਬਾਈ ਦਾ ਜਿਹੜਾ ਅੰਕੜਾ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇੱਕ ਇੱਕ ਸੀਟ ਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਕਿਹੜੇ ਕਿਹੜੇ ਅੰਕੜੇ ਰਹੇ ਸੀ। ਹਾਲਾਂਕਿ ਥੱਲੇ ਤੁਸੀਂ ਦੇਖ ਵੀ ਰਹੇ ਹੋ, ਪਰ ਇੱਕ ਇੱਕ ਤੁਹਾਨੂੰ ਜ਼ਰੂਰ ਪੜ੍ਹ ਕੇ ਦੱਸਾਂਗੇ ਕਿ ਕਿਹੜੇ ਕਿਹੜੇ ਉਮੀਦਵਾਰ ਨੂੰ ਪਿਛਲੀ ਵਾਰ ਕਿੰਨੀਆਂ-ਕਿੰਨੀਆਂ ਵੋਟਾਂ ਪਈਆਂ ਸੀ। ਤਾਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਸੀ, ਉਸ ਸਮੇਂ ਆਮ ਆਦਮੀ ਪਾਰਟੀ ਨੇ ਬਾਨਵੇਂ ਸੀਟਾਂ ਦੇ ਨਾਲ ਇੱਕ ਵੱਡੀ ਜਿੱਤ ਹਾਸਲ ਕੀਤੀ ਸੀ। ਉਸ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਕਈ ਦਿੱਗਜ ਆਗੂ ਸਨ ਜਿਹੜੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਕਈ ਨਵੇਂ ਚਿਹਰੇ ਜਿਨ੍ਹਾਂ ਨੇ ਪਹਿਲੀ ਵਾਰ ਚੋਣ ਲੜੀ ਸੀ, ਉਹ ਚਿਹਰੇ ਐਮਐਲਏ ਬਣ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸੀ। ਤੇ ਹੁਣ ਇਹ ਚਾਰ ਸੀਟਾਂ ਨੇ ਜਿਨ੍ਹਾਂ ਦੇ ਉੱਪਰ ਜ਼ਿਮਨੀ ਚੋਣ ਹੋਈ ਹੈ। ਸਭ ਤੋਂ ਅਹਿਮ ਗੱਲ ਹੈ ਕਿ ਇਹਨਾਂ ਚਾਰਾਂ ਸੀਟਾਂ ਦੇ ਜਿਹੜੇ ਉਮੀਦਵਾਰ ਸੀ, ਜਿਹੜੇ ਇਸ ਤੋਂ ਪਹਿਲਾਂ ਜਾਣੀ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਸੀਟਾਂ ਤੋਂ ਜੇਤੂ ਰਹੇ ਸੀ, ਜਿਨ੍ਹਾਂ ਨੇ ਚੋਣ ਜਿੱਤੀ ਸੀ, ਉਹ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣਾਂ ਲੜਦੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਜਿੱਤ ਮਿਲਦੀ ਆ ਤੇ ਉਸ ਤੋਂ ਬਾਅਦ ਉਹ ਅਸਤੀਫਾ ਦਿੰਦੇ ਨੇ ਤੇ ਇਹ ਸੀਟਾਂ ਖਾਲੀ ਹੁੰਦੀਆਂ ਨੇ। ਤੇ ਹੁਣ ਇਹਨਾਂ ਸੀਟਾਂ ਦੇ ਉੱਪਰ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਨੇ, ਨਵੇਂ ਉਮੀਦਵਾਰ ਮੈਦਾਨ ਦੇ ਵਿੱਚ ਆਏ ਨੇ। ਤਾਂ ਅੰਕੜੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਸੀ ਕਿ ਕਿਹੜੀਆਂ-ਕਿਹੜੀਆਂ ਸੀਟਾਂ ਦੇ ਉੱਪਰ ਚੋਣਾਂ ਹੋਈਆਂ ਨੇ, ਪੰਜ ਵਜੇ ਤੱਕ ਦਾ ਕਿੰਨਾ ਵੋਟ ਪਰਸੈਂਟੇਜ ਰਿਹਾ ਵਾ। ਉੱਥੇ ਦੱਸਦੇ ਕਿ ਛੇ ਵਜੇ ਤੱਕ ਦਾ ਟਾਈਮ ਸੀ ਤੇ ਹੁਣ ਤੇਈ ਨਵੰਬਰ ਦੀ ਸਭ ਨੂੰ ਉਡੀਕ ਹੈ ਕਿ ਤੇਈ ਨਵੰਬਰ ਨੂੰ ਜਦੋਂ ਨਤੀਜੇ ਆ ਉਹ ਐਲਾਨੇ ਜਾਣਗੇ ਤਾਂ ਉਸ ਸਮੇਂ ਕਿਹੜਾ-ਕਿਹੜਾ ਉਮੀਦਵਾਰ ਕਿਹੜੀ-ਕਿਹੜੀ ਸੀਟ ਤੋਂ ਬਾਜੀ ਮਾਰੇਗਾ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਜ਼ਿਮਨੀ ਚੋਣਾਂ ਦੀ ਜੰਗ ਚੱਲ ਰਹੀ ਆ। ਦੱਸੀਏ ਕਿ ਅੱਜ ਵੋਟਾਂ ਪਈਆਂ ਨੇ ਤੇ ਵੋਟਾਂ ਦਾ ਸਮਾਂ ਹੁਣ ਸਮਾਪਤ ਹੋ ਚੁੱਕਿਆ ਤੇ ਜਿਹੜੇ ਲੋਕ ਇਸ ਸਮੇਂ ਸਕੂਲਾਂ ਦੇ ਅੰਦਰ ਨੇ, ਜਾਣੀ ਕਿ VOTING ਜਿੱਥੇ ਹੋ ਰਹੀ ਆ ਉਸ ਪੋਲਿੰਗ ਬੂਥ ਦੇ ਚਾਰ ਦੀਵਾਰੀ ਦੇ ਅੰਦਰ ਨੇ, ਤਾਂ ਉਹ ਲੋਕ ਵੋਟਾਂ ਪਾ ਸਕਣਗੇ। ਤੇ ਹੁਣ ਨਤੀਜਿਆਂ ਦੀ ਵਾਰੀ ਹੈ, ਤੇਈ ਤਰੀਕ ਨੂੰ ਨਤੀਜੇ ਐਲਾਨੇ ਜਾਣਗੇ। ਉਮੀਦਵਾਰਾਂ ਦੀ ਜਿਹੜੀ ਕਿਸਮਤ ਆ ਉਹ ਮਸ਼ੀਨਾਂ ਦੇ ਵਿੱਚ ਕੈਦ ਹੋ ਰਹੀ ਆ, ਤਾਂ ਈਵੀਐਮ ਦੇ ਵਿੱਚ ਲੋਕਾਂ ਨੇ ਆਪਣਾ ਫਤਵਾ ਜਿਹੜਾ ਉਹ ਕੈਦ ਕਰ ਦਿੱਤਾ ਹੋਵੇਗਾ ਤੇ ਤੇਈ ਤਰੀਕ ਨੂੰ ਹੁਣ ਨਤੀਜੇ ਆ ਜਿਹੜੇ ਉਹ ਐਲਾਨੇ ਜਾਣਗੇ। ਤੇ ਜੇਕਰ ਪੰਜਾਬ ਦੀ ਗੱਲ ਕਰੀਏ, ਚਾਰ ਸੀਟਾਂ ਦੇ ਲਈ ਜ਼ਿਮਨੀ ਚੋਣਾਂ ਹੋਈਆਂ ਨੇ। ਦੱਸ ਦਈਏ ਕਿ ਚਾਰ ਸੀਟਾਂ ਦੇ ਉੱਪਰ ਅੱਜ VOTING ਹੋਈ ਆ, ਜਿਨ੍ਹਾਂ ਦੇ ਵਿੱਚ ਗਿੱਦੜਬਾਹਾ ਹੌਟ ਸੀਟ ਹੈ, ਉੱਥੇ ਹੀ ਜੇਕਰ ਚੱਬੇਵਾਲ ਦੀ ਗੱਲ ਕਰੀਏ ਉੱਥੇ VOTING ਹੋਈ ਆ, ਬਰਨਾਲਾ ਦੇ ਵਿੱਚ VOTING ਹੋਈ ਆ ਤੇ ਡੇਰਾ ਬਾਬਾ ਨਾਨਕ। ਦੱਸ ਦਈਏ ਕਿ ਅੱਜ ਸਵੇਰ ਤੋਂ ਜਿਹੜੀ VOTING ਸ਼ੁਰੂ ਹੋਈ ਸੀ, ਸੱਤ ਵਜੇ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ ਸੀ ਤੇ ਹੁਣ ਸਮਾਂ ਜਿਹੜਾ ਸਮਾਪਤ ਹੋ ਚੁੱਕਿਆ, ਵੋਟਾਂ ਪੈ ਚੁੱਕੀਆਂ ਨੇ, ਨਤੀਜਿਆਂ ਦੀ ਵਾਰੀ ਹੈ। ਹੁਣ ਸਭ ਨੂੰ ਨਤੀਜਿਆਂ ਦੀ ਉਡੀਕ ਰਹੇਗੀ। ਤੇਈ ਤਰੀਕ ਨੂੰ ਨਤੀਜੇ ਜਿਹੜੇ ਐਲਾਨੇ ਜਾਣਗੇ। ਤਾਂ ਦੱਸ ਦਈਏ ਕਿ ਟੱਕਰ ਹੈ ਜਿਹੜੀ ਉਹ ਕਈ ਥਾਵਾਂ ਦੇ ਉੱਪਰ ਫਸਵੀਂ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਹੌਟ ਸੀਟਾਂ ਦੀ ਗੱਲ ਕਰੀਏ ਤਾਂ ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਦੋਵੇਂ ਹੌਟ ਸੀਟਾਂ ਮੰਨੀਆਂ ਜਾ ਰਹੀਆਂ ਨੇ। ਉੱਥੇ ਹੀ ਬਰਨਾਲਾ ਅਤੇ ਚੱਬੇਵਾਲ ਦੇ ਵਿੱਚ ਵੀ ਜਿਹੜਾ ਮੁਕਾਬਲਾ ਉਹ ਫਸਮਾ ਰਹਿ ਸਕਦਾ। ਤਾਂ ਵੱਡੀ ਖਬਰ ਹੈ, ਚਾਰ ਸੀਟਾਂ ਦੇ ਉੱਪਰ ਫਾਈਟ ਹੋਈ ਆ ਤੇ ਮੁਕਾਬਲੇ ਦੀ ਜੇਕਰ ਗੱਲ ਕਰੀਏ ਚਾਰੋਂ ਸੀਟਾਂ ਦੇ ਉੱਪਰ ਜਿਹੜਾ ਫਸਮਾ ਮੁਕਾਬਲਾ ਰਹਿ ਸਕਦਾ। ਪਰ ਸਭ ਤੋਂ ਅਹਿਮ ਹੈ ਕਿ ਜਿਹੜੀਆਂ ਹੌਟ ਸੀਟਾਂ ਨੇ।